ਬੇਟੇ ਹੈ ਦੇਖੀਏ ਤੁਹਾਡੇ ਆਪਣੇ ਬੇਟੇ ਨਾਲ ਲਾਸਟ ਗੱਲ ਜਿਹੜੀ ਕਨੋਈ ਸੀ ਲਾਸਟ 23 ਤਰੀਕ ਰਾਤ 8:00 9:00 ਵਜੇ 15 ਮਿੰਟ ਕੀ ਬੇਟਾ ਕੀ ਗੱਲਾਂ ਬਤਾ ਕੇ ਗਿਆ ਉਹਨਾਂ ਨੇ ਮੈਂ ਨਾਲ ਇੱਕੋ ਗੱਲ ਬੰਨ ਮੈਂ ਠੀਕ ਠਾਕ ਹਾਂ ਕੋਈ ਫਿਕਰ ਨਹੀਂ ਕਰ ਮੇਰੇ ਬਾਪੂ ਜੀ ਹੈੱਡ ਕਨਸਟੇਬਲ ਸੀ ਬੈਸਟ ਬੰਗਾਲ ਰਾਏਗਨ ਜੀ ਉਹਨਾਂ ਦੀ ਡਿਊਟੀ ਸੀ ਉਹਨਾਂ ਨੇ 20-25 ਸਾਲ ਆਪਣੇ ਦੇਸ਼ ਦੀ ਸੇਵਾ ਕੀਤੀ ਹੈ ਸੁਰੱਖਿਆ ਕੀਤੀ ਹੈ ਉਹ ਜਦੋਂ ਪੂਰੇ ਹੋਏ ਨੇ ਉਦੋਂ ਵੀ ਉਹ ਨੌਕਰੀ 'ਤੇ ਸੀ ਉਹਨਾਂ ਨੇ ਨੌਕਰੀ ਆਪਣੀ ਬਹੁਤ ਪਿਆਰੀ ਤੇ ਮੈਨੂੰ ਮੈਂ ਜਿੰਨੀ ਛੇਤੀ ਹੋ ਸਕੇ ਮੈਂ ਆਇਆ ਹਾਂ ਬਾਹਰ ਸੀ ਮੈਂ ਵਿਦੇਸ਼ ਸੀ ਮੈਂ ਕੈਨੇਡਾ ਲੈਣਾ ਸੀ ਮੈਂ ਹੁਣੇ ਆਇਆ ਹਾਂ ਤੇ ਬਾਪੂ ਜੀ ਨੂੰ ਸਨਮਾਨ ਦੇ ਨਾਲ ਤੋੜਿਆ ਸਾਨੂੰ ਮਾਣ ਹੈ ਆਪਣੇ ਬਾਪੂ ਜੀ ਨੂੰ ਤੁਹਾਨੂੰ ਕਾਲ ਕਦੋਂ ਗਈ ਸੀ ਕਿ ਬਾਪੂ ਦੇ ਨਾਲ ਹੋ ਗਿਆ 27 ਤਰੀਕ ਨੂੰ 9:00 ਵਜੇ 9:00 ਵਜੇ ਪਹਿਲੇ ਪਤਾ ਚੱਲ ਗਿਆ ਸੀ ਬਾਪੂ ਜੀ ਕੁਰੇ ਹੋ ਗਏ ਔਰ ਕੁਝ ਕਰਨਾ ਕਰਕੇ ਮੈਂ ਉਸੇ ਦੇ ਆ ਨਹੀਂ ਸਕਿਆ ਸਾਡੀ ਲਾਸਟ ਗੱਲ ਫਿਰ ਕੀ ਹੋਈ ਸੀ ਲਾਸਟ ਕਦੋਂ ਸੀ 10 ਦਿਨ ਪਹਿਲਾਂ ਹੋਈ ਸੀ ਲਾਸਟ ਗੱਲ ਮੇਰੇ ਬਾਪੂ ਜੀ ਨਾਲ ਹੋਈ ਸੀ ਕੰਮ ਕਰ ਦੇ ਮਿਲੂ ਕਹਿੰਦੇ ਸੀ ਵੀ ਕੰਮ ਕਰ ਸ਼ੇਰਾ ਧਿਆਨ ਨਾਲ ਆਪਣਾ ਕਰੀ ਟੌਰ ਨਾ ਜਿਉਣਾ ਜਿੱਦਾਂ ਮੈਂ ਰਿਆਂ ਬਸ ਇਹ ਗੱਲ ਹੋਈ ਸੀ ਪਿੰਡ ਦੋ ਵਾਲੀ ਦਾ ਜਿਹੜਾ ਬੀ ਐਸਬ ਚ ਅਰਜੰਦਰ ਸਿੰਘ ਨਾਮ ਦਾ ਸੌਜੀ ਜਵਾਨ ਸੀਗਾ ਉਹਦੀ ਜੂਪੀ ਦਰਾਂ ਨਾ ਮੌਤ ਹੋ ਗਈ ਆ ਅੱਜ ਉਹਦੀ ਡੈੱਡ ਬੋਡੀ ਜਿਹੜੀ ਆ ਪਿੰਡ ਪਹੁੰਚੀ ਆ ਬੜਾ ਸੋਗਮਈ ਮਾਹੌਲ ਆ ਸਾਰੇ ਪਿੰਡ ਚ ਕਿਸੇ ਨੌਜਵਾਨ ਦੀ ਅਚਾਨਕ ਜੋਗੀ ਦਰਾਂ ਮੌਤ ਹੋਣੀ ਆ ਅੱਜ ਸਰਕਾਰ ਦੇ ਵਿੱਚ ਮੈਂ ਪਰਿਵਾਰ ਨਾਲ ਦੁੱਖ ਸਾਂਝਾ ਕਰਨਾ ਆ ਵਾਤਾ ਜਰੂਰ ਜਰੂਰ ਪ੍ਰਣ ਪ੍ਰਾ ਕਰਕੇ ਉਹਦੇ ਦੁੱਖਾਂ ਜਾਂ ਕਰਦੇ ਨੇ ਤਾਂ ਦੁੱਖ ਜਰੂਰ ਵੰਡਾਇਆ ਜਾਂਦਾ ਇਸ ਕਰਕੇ ਮੈਂ ਅੱਜ ਉਹਨਾਂ ਦੇ ਅੰਦਰ